YouTube ਤੋਂ ਪੈਟਰੋਲ ਬੰਬ ਬਣਾਉਣ ਸਿੱਖ ਕੇ ਐਨਆਰਆਈ ਨੂੰ ਡਰਾਉਣ ਲਈ ਸੁੱਟਿਆ ਬੰਬ। ਵਿਦੇਸ਼ 'ਚ ਬੈਠੇ ਦੋ ਨੌਜਵਾਨਾਂ ਨੇ ਰੰਜਿਸ਼ ਦੇ ਚੱਲਦਿਆਂ ਦਿੱਤੀ ਸੀ ਸੁਪਾਰੀ। ਕੁਝ ਦਿਨ ਪਹਿਲਾਂ ਗੁਰਦਾਸਪੁਰ ਦੇ ਪਿੰਡ ਘੁੰਮਣ ਖੁਰਾ 'ਚ ਬੀਐਸਐਫ ਦੇ ਸੇਵਾ ਮੁਕਤ ਸਬ ਇੰਸਪੈਕਟਰ ਦੇ ਘਰ 'ਚ ਮੋਟਰਸਾਈਕਲ ਸਵਾਰ ਤਿੰਨ ਅਣਪਛਾਤੇ ਨੌਜਵਾਨਾਂ ਨੇ ਪੈਟਰੋਲ ਬੰਬਾਂ ਨਾਲ ਹਮਲਾ ਕਰ ਦਿੱਤਾ ਸੀ। ਹਮਲਾ ਇੰਨਾ ਜ਼ਬਰਦਸਤ ਸੀ ਕਿ ਅੱਗ ਬੁਰੀ ਤਰ੍ਹਾਂ ਘਰ ਦੇ ਵਿਹੜੇ ਵਿੱਚ ਫੈਲ ਗਈ, ਪਰ ਖੁਸ਼ਕਿਸਮਤੀ ਇਹ ਸੀ ਕਿ ਬੰਬ ਦੀ ਚਪੇਟ ਦੇ ਵਿੱਚ ਕੋਈ ਨਹੀਂ ਆਇਆ। ਉੱਥੇ ਦੱਸ ਦਈਏ ਕਿ ਪੂਰਾ ਹਮਲਾਵਰਾਂ ਦਾ ਜਿਹੜਾ ਹਮਲਾ ਹੈ, ਉਹ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋ ਗਿਆ ਹੈ। ਉੱਥੇ ਹੀ ਪ੍ਰੈਸ ਕਾਨਫਰੰਸ ਦੌਰਾਨ ਐਸਐਸਪੀ ਗੁਰਦਾਸਪੁਰ ਦਿਆਮਾ ਹਰੀਸ਼ ਕੁਮਾਰ ਨੇ ਦੱਸਿਆ ਹੈ ਕਿ ਪੁਰਾਣੀ ਦੁਸ਼ਮਣੀ ਦੇ ਚੱਲਦੇ ਹੁਣ ਅਮਰੀਕਾ ਵਿੱਚ ਰਹਿ ਰਹੇ ਬਲਰਾਜ ਸਿੰਘ ਵਾਸੀ ਕਲੇਰ ਕਲਾਂ ਤੇ ਹਰਮਨ ਵਾਸੀ ਅਠਵਾਲ ਨੇ ਗ੍ਰਿਫਤਾਰ ਕੀਤੇ ਗਏ ਦੋਸ਼ੀਆਂ ਵਿੱਚੋਂ ਇੱਕ ਲਵਪ੍ਰੀਤ ਸਿੰਘ ਦੇ ਖਾਤੇ ਵਿੱਚ ਚਾਲੀ ਹਜ਼ਾਰ ਰੁਪਏ ਸੁਪਾਰੀ ਦੇ ਤੌਰ ਤੇ ਭੇਜੇ ਸਨ, ਤਾਂ ਉਹ ਬੀਐਸਐਫ ਦੇ ਸਾਬਕਾ ਸਬ ਇੰਸਪੈਕਟਰ ਪਰਮਜੀਤ ਸਿੰਘ ਦੇ ਭਤੀਜੇ ਗੁਰਤਾਜਬੀਰ ਸਿੰਘ ਵਾਸੀ ਕੈਨੇਡਾ, ਜੋ ਕਿ ਇਸ ਸਮੇਂ ਪਿੰਡ ਘੁਮਾਣ ਖੁਰਦ ਆਇਆ ਹੋਇਆ ਹੈ, ਉਸ ਨੂੰ ਧਮਕਾ ਸਕਣ। ਉੱਥੇ ਹੀ ਇਸ ਤੋਂ ਇਲਾਵਾ ਤੁਹਾਨੂੰ ਦੱਸ ਦਈਏ ਕਿ ਉਹਨਾਂ ਨੇ ਕਿਹਾ ਹੈ ਕਿ ਮੁਲਜ਼ਮਾਂ ਨੇ YouTube ਤੋਂ ਪੈਟਰੋਲ ਬੰਬ ਬਣਾਉਣਾ ਸਿੱਖਿਆ ਸੀ ਤੇ ਘਰ ਦੇ ਵਿੱਚ ਦੋ ਪੈਟਰੋਲ ਬੰਬ ਸੁੱਟੇ ਸਨ। ਦੋਹਾਂ ਨੂੰ ਮਾਣਯੋਗ ਅਦਾਲਤ 'ਚ ਪੇਸ਼ ਕਰਕੇ ਉਹਨਾਂ ਦਾ ਰਿਮਾਂਡ ਹਾਸਲ ਕਰਕੇ ਉਹਨਾਂ ਕੋਲੋਂ ਹੋਰ ਪੁੱਛਗਿੱਛ ਕੀਤੀ ਜਾਵੇਗੀ।
ਹਾਂਜੀ, ਅ, ਇੱਕ ਤੇਰਾਂ ਦੋ ਦਾ ਵਾਕਿਆ ਸੀਗਾ ਜਿਸ ਦੇ ਵਿੱਚ ਅ, ਮਦਈ ਜਿਹੜੇ ਹੈ ਪਰਮਜੀਤ ਸਿੰਘ ਤੇ ਉਹਨਾਂ ਦੇ ਬ੍ਰਦਰ ਦੇ ਘਰ ਦੇ ਬਾਹਰ ਦੋ ਅ, ਤਿੰਨ ਨਾਮਾਲੂਮ ਵਿਅਕਤੀ ਜਿਹੜੇ ਬਾਈਕ ਤੇ ਆਏ ਸੀ, ਉਹਨਾਂ ਨੇ ਇੱਕ ਪੈ- ਪੈਟਰੋਲ ਬੰਬ ਰਾਹੀਂ ਜਿਹੜੇ ਹੈ ਹਮਲੇ ਕੀਤੇ ਸੀ। ਤਾਂ ਉਹ ਬੇਸਿਕਲੀ ਪੁਲਿਸ ਨੇ ਬੜੀ ਟੈਕਨੀਕਲ ਤਰੀਕੇ ਨਾਲ ਇਹਨੂੰ ਟਰੇਸ ਕੀਤਾ। ਇਹ ਬਲਾਈਂਡ ਕੇਸ ਸੀਗਾ। ਤਾਂ ਇਹਦੇ ਵਿੱਚ ਦੋ ਵਿਅਕਤੀ ਹੁਣ ਗ੍ਰਿਫਤਾਰ ਹੋ ਚੁੱਕੇ ਹਨ ਜਿਹੜੇ ਕਿ ਮੇਨ ਉਹ ਅਟੈਕ ਦੇ ਵਿੱਚ ਸ਼ਾਮਿਲ ਸੀਗੇ, ਤੇ ਇਹਦੀ ਵਜ੍ਹਾ ਰੰਜਿਸ਼ ਜਿਹੜੀ ਉਹ ਸਾਹਮਣੇ ਆਈ ਹੈ ਕਿ ਇਹਨਾਂ ਦੀ ਪਰਸਨਲ ਰੰਜਿਸ਼ ਸੀਗੀ ਅ, ਜਿਹੜੇ ਮਦਈ ਸੀਗੇ ਉਹਨਾਂ ਦੇ ਭਤੀਜੇ ਨਾਲ, ਤੇ ਉਹਨੂੰ ਹੀ ਡਰਾਉਣ ਦੇ ਲਈ ਇਹਨਾਂ ਨੇ ਅ, ਆਪ ਹੀ YouTube ਤੋਂ ਦੇਖ ਕਰ ਪੈਟਰੋਲ ਬੰਬ ਬਣਾ ਕੇ ਇਹਨਾਂ ਨੇ ਉੱਥੇ ਸੁੱਟਿਆ ਸੀ।
ਕਿੰਨੇ ਬੰਦੇ ਗ੍ਰਿਫਤਾਰ ਕਰ ਲਏ ਜੀ ਇਹਨਾਂ ਨੇ?
ਦੋ ਬੰਦੇ ਗ੍ਰਿਫਤਾਰ ਹੋ ਗਏ, ਤੀਜਾ ਜਿਹੜਾ ਹੈ ਉਹ ਉਹਦੀ ਭਾਲ ਹਲੇ ਜਾਰੀ ਹੈ, ਉਹਨੂੰ ਵੀ ਜਲਦੀ ਗ੍ਰਿਫਤਾਰ ਕਰ ਲਿਆ ਜਾਏਗਾ।
ਇਹ ਉਸੇ ਪਿੰਡ ਦੇ ਨੇ ਸਰ ਜਾਂ?
ਹਾਂਜੀ, ਉਹ ਉੱਥੇ ਨੇੜੇ ਦੇ ਹੀ ਹੈਗੇ, ਇਹਨਾਂ ਦੇ ਨੋਨ ਹੀ ਹੈ। ਔਰ ਅ, ਜਿਹੜੇ ਹੈ ਇਹ ਅ, ਆਪਣੇ ਇਹਨਾਂ ਦੀ ਪੁੱਛਗਿੱਛ ਦੇ ਵਿੱਚ ਸਾਨੂੰ ਹੋਰ ਵੀ ਅ, ਬੰਦਿਆਂ ਦੇ ਨਾਮ ਆਏ ਆ ਅੱਗੇ, ਤਾਂ ਅਸੀਂ ਉਹਦੇ ਤੇ ਵੀ ਵਰਕ ਕਰ ਰਹੇ ਹਾਂ।
ਸਰ, ਜਿਹੜਾ ਪੈਟਰੋਲ ਪੰਪ ਤਿਆਰ ਕੀਤਾ ਸੀ, YouTube ਤੋਂ ਵੇਖ ਕੇ ਕੀਤਾ ਸੀ ਜਾਂ ਕਿੰਨੇ ਕਿਤੇ ਤਿਆਰ ਕੀਤਾ ਜੀ?
ਹਾਂਜੀ, ਜੋ ਪ੍ਰ- ਜੋ ਇਨਵੈਸਟੀਗੇਸ਼ਨ ਦੇ ਵਿੱਚ ਆਇਆ ਉਹ ਇਹੀ ਹੈ ਕਿ ਇਹਨਾਂ ਨੇ ਆਨਲਾਈਨ YouTube ਤੋਂ ਦੇਖ ਕਰਕੇ ਕਿਸ ਤਰ੍ਹਾਂ ਬਣਾਉਂਦੇ ਹਨ, ਤਾਂ ਉਹ ਇਹਨਾਂ ਨੇ ਆਪ ਹੀ ਤਿਆਰ ਕੀਤਾ ਸੀ।
ਸਰ, ਕਿੰਨੇ ਬੰਬ ਸੁੱਟੇ ਗਏ ਜਾਂ ਬਰਾਮਦ ਕੀਤਾ ਗਿਆ ਨਾ ਕੁਛ?
ਇਹਨਾਂ ਨੇ ਦੋ ਬੋਤਲਾਂ ਦੇ ਵਿੱਚ ਬਣਾਏ ਸੀ, ਤਾਂ ਉਹੀ ਦੋ ਇਹਨਾਂ ਨੇ ਸੁੱਟਿਆ।